ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਵਰਖਾ ਦੀ ਰੁੱਤ ਅਜਿਹੀ ਰੁੱਤ ਹੈ ਜਿਹੜੀ ਕਿ ਬੜੀ ਖੁਸ਼ਗਵਾਰ ਹੁੰਦੀ ਹੈ, ਮੌਸਮ ਬਹੁਤ ਅੱਛਾ ਹੁੰਦਾ, ਪਰ ਇਸ ਵਿੱਚ ਇੱਕ ਗੱਲ ਵੇਖਣ ਨੂੰ ਇਹ ਵੀ ਆਉਂਦੀ ਹੈ ਕਿ ਜਿਹੜੇ ਕੀਟ ਨੇ ਉਹ ਬਹੁਤ ਵੱਧ ਜਾਂਦੇ ਨੇ, ਔਰ ਭਰੀ ਮਿਕਦਾਰ 'ਚ ਜਦੋਂ ਕੀਟ ਹੁੰਦੇ ਹੈ ਤਾਂ ਇੰਝ ਲੱਗਦਾ ਕਿ ਮਧੂਮੱਖੀਆਂ ਵੀ ਬਹੁਤ ਵੱਧ ਜਾਣਗੀਆਂ। ਤੇ ਜਦੋਂ ਇੰਨਾ ਸਾਰੇ ਕੀਟ ਨੇ ਤਾਂ ਫਿਰ ਉਹਨਾਂ ਨੂੰ ਭੋਜਨ ਵੀ ਚਾਹੀਦਾ। ਕਿਆ ਮਧੂਮੱਖੀਆਂ ਨੂੰ ਆਪਣਾ ਭੋਜਨ ਮਿਲਦਾ ਇਸ ਸਮੇਂ? ਕਿਆ ਉਹਨਾਂ ਨੂੰ ਔਖਿਆਈ ਨਹੀਂ ਹੁੰਦੀ, ਕਿਉਂਕਿ ਉਹ ਤਾਂ ਫੁੱਲਾਂ 'ਤੇ ਹੀ ਸਾਰਾ ਭੋਜਨ ਪ੍ਰਾਪਤ ਕਰਦੀਆਂ ਨੇ ਔਰ ਉਹਨਾਂ ਨੂੰ ਮੁਸ਼ਕਿਲ ਲੱਗਦਾ ਹੋਏਗਾ ਜਦੋਂ ਬਾਕੀ ਚੀਜ਼ਾਂ ਉਹਨਾਂ ਨੂੰ ਦਿਖਦੀਆਂ ਹੋਣਗੀਆਂ। ਇਹੀ ਸੋਚ ਕੇ ਅੱਜ ਅਸੀਂ ਡਾਕਟਰ ਰੀਤ ਵਰਮਾ ਨੂੰ ਆਪਣੇ ਸਟੂਡੀਓ 'ਚ ਬੁਲਾਇਆ। ਡਾਕਟਰ ਰੀਤ ਵਰਮਾ ਵਿਗਿਆਨਿਕ ਨੇ, ਐਂਟੋਮੋਲੋਜਿਸਟ ਨੇ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਫਤਿਹਗੜ੍ਹ ਸਾਹਿਬ ਤੋਂ ਸਾਡੇ ਨਾਲ ਸਾਡੇ ਸਟੂਡੀਓਜ਼ 'ਚ ਆਏ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਸਟੂਡੀਓਜ਼ ਵਿੱਚ।
ਧੰਨਵਾਦ।
ਡਾਕਟਰ ਸਾਹਿਬ, ਜਦੋਂ ਵਰਖਾ ਰੁੱਤ ਹੁੰਦੀ ਹੈ ਉਸ ਵੇਲੇ ਕੀਟ ਦਾ ਭਰਮਾਰ 'ਚ ਹੋ ਜਾਂਦੇ ਨੇ, ਪਰ ਕਿਆ ਮਧੂਮੱਖੀਆਂ ਉਹ ਵੀ ਕਿੰਨੀ ਭਰਮਾਰ 'ਚ ਹੋ ਜਾਂਦੀਆਂ, ਉਹਨਾਂ ਨੂੰ ਔਖਾ ਨਹੀਂ ਹੁੰਦਾ ਇਸ ਸਮੇਂ ਰਹਿਣਾ ਔਰ ਖਾਣ ਪੀਣ ਦੇ ਲਈ ਚੀਜ਼ਾਂ ਸੰਜੋਣਾ?
ਹਾਂਜੀ, ਵਰਖਾ ਰੁੱਤ ਮਧੂਮੱਖੀਆਂ ਲਈ ਅਣਸੁਖਾਵੀਂ ਰੁੱਤ ਹੈਗੀ ਹੈ, ਕਿਉਂਕਿ ਇਹਦੇ ਵਿੱਚ ਉਹਨਾਂ ਨੂੰ ਕੁਝ ਸਮੱਸਿਆਵਾਂ ਆਉਂਦੀਆਂ ਨੇ। ਪਹਿਲੀ ਗੱਲ ਤਾਂ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਜਨਸੰਖਿਆ ਜਾਂ ਗਿਣਤੀ ਘੱਟ ਜਾਂਦੀ ਹੈ। ਉਹਦਾ ਕਾਰਨ ਇਹ ਹੈਗਾ ਕਿ ਬਾਹਰੋਂ ਜਿਹੜਾ ਨੈਕਟਰ ਹੈਗਾ ਉਸ ਸਮੇਂ ਹੁੰਦਾ ਨਹੀਂ, ਕਿਉਂਕਿ ਫੁੱਲਾਂ 'ਤੇ ਕੋਈ ਫਸਲ ਇੰਨੀ ਹੁੰਦੀ ਨਹੀਂ ਉਸ ਸਮੇਂ, ਇਸ ਲਈ ਨੈਕਟਰ ਬਾਹਰੋਂ ਘੱਟ ਆਉਂਦਾ ਅਤੇ ਜਿੰਨੀਆਂ ਕੁ ਮਧੂਮੱਖੀਆਂ ਬਾਹਰ ਜਾਂਦੀਆਂ ਨੇ ਉਹ ਕਈ ਵਾਰੀ ਅਚਾਨਕ ਬਾਰਿਸ਼ ਹੋਣ ਕਰਕੇ ਉਹ ਮਰ ਵੀ ਜਾਂਦੀਆਂ ਨੇ। ਉਹਦੇ ਕਰਕੇ ਕਿ ਇਹਨਾਂ ਦੀ ਗਿਣਤੀ ਦੇ ਵਿੱਚ ਕਾਫੀ ਘਾਟਾ ਹੁੰਦਾ। ਅਤੇ ਨਾਲ ਹੀ ਕੀ ਹੁੰਦਾ ਕਿ ਦੇਖੋ, ਜਦੋਂ ਪਿੱਛੋਂ ਹੀ ਘੱਟ ਨੈਕਟਰ ਆ ਰਿਹਾ, ਜਿਹਨੂੰ ਅਸੀਂ ਰਸ ਕਹਿੰਦੇ ਹਾਂ, ਨੈਕਟਰ ਘੱਟ ਆ ਰਿਹਾ ਤਾਂ ਉਹਦੇ ਨਾਲ ਕੀ ਹੁੰਦਾ ਕਿ ਮੱਖੀਆਂ ਦੀ ਜਾਂ ਜਿਹੜੀ ਰਾਣੀ ਮੱਖੀ ਆ ਉਹਦੀ ਅੰਡੇ ਦੇਣ ਦੀ ਖਮਤਾ ਵੀ ਘੱਟ ਜਾਂਦੀ ਹੈ। ਫਿਰ ਉਹਦੇ ਕਾਰਨ ਕੀ ਹੋਊਗਾ ਕਿ ਜਿਹੜੀ ਕਾਲੋਨੀ ਹੈਗੀ ਉਹ ਹੌਲੀ ਹੌਲੀ ਕਮਜ਼ੋਰ ਹੁੰਦੀ ਜਾਊਗੀ। ਕਮਜ਼ੋਰ ਹੋਣ ਕਾਰਨ ਉਹਦੇ ਵਿੱਚ ਦੁਸ਼ਮਣ ਕੀੜਿਆਂ ਦਾ ਉਹਨਾਂ ਦਾ ਵੀ ਹਮਲਾ ਹੋ ਜਾਂਦਾ ਅਤੇ ਹਮਲਾ ਹੋਣ ਕਰਕੇ ਫਿਰ ਹੋਰ ਕਾਲੋਨੀ ਦੀ ਜਿਹੜੀ ਜਨਸੰਖਿਆ ਜਿਹੜੀ ਘੱਟਦੀ ਹੈ ਅਤੇ ਕਾਫੀ ਹੁੰਮਸ ਹੋ ਜਾਂਦੀ ਹੈ, ਘੁਟਨ ਹੋ ਜਾਂਦੀ ਹੈ। ਇਹਦੇ ਕਰਕੇ ਕਈ ਵਾਰ ਸਾਨੂੰ ਇਹ ਵੀ ਦੇਖਣ 'ਚ ਆਉਂਦਾ ਕਿ ਮੱਖੀਆਂ ਆਪਦਾ ਬਕਸਾ ਛੱਡ ਕੇ ਭੱਜ ਜਾਂਦੀਆਂ ਨੇ। ਮਤਲਬ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਵਰਖਾ ਰੁੱਤ ਦੇ ਵਿੱਚ ਸਾਹਮਣੇ ਆਉਂਦੀਆਂ ਨੇ।
ਅਸੀਂ ਵੇਖਦੇ ਹਾਂ ਕਿ ਜਿਹੜਾ ਮਧੂਮੱਖੀ ਦਾ ਛੱਤਾ ਹੈ, ਉਹਦੇ ਜਦੋਂ ਅਸੀਂ ਫੋਟੋਆਂ ਦੇਖਦੇ ਆਉਂਦੀਆਂ ਤਾਂ ਸਾਨੂੰ ਲੱਗਦਾ ਕਿ ਉਹ ਛੱਤੇ ਦੇ ਵਿੱਚ ਹਰੇਕ ਕੋਲ ਆਪਣਾ ਆਪਣਾ ਇੱਕ ਸੈੱਲ ਹੈ ਅਤੇ ਉਸ 'ਚ ਰਹੀ ਜਾਂਦੇ ਆ, ਤਾਂ ਉਹ ਬੜੇ ਵਧੀਆ ਰਹਿੰਦੇ ਆ, ਆਪਣੇ ਆਪ ਨੂੰ ਠੰਡਾ ਵੀ ਕਰ ਸਕਦੇ ਆ, ਗਰਮ ਵੀ ਕਰ ਸਕਦੇ ਆ।
ਹੂੰ
ਅਤੇ ਜਿਵੇਂ ਤੁਸੀਂ ਦੱਸਿਆ ਕਿ ਗਰਮੀ ਦੇ ਰੁੱਤ ਵਿੱਚ ਅਲੱਗ ਸਮੱਸਿਆ, ਸਰਦੀ ਦੀ ਅਲੱਗ ਸਮੱਸਿਆ, ਅਤੇ ਬਰਸਾਤ ਦੇ ਵਿੱਚ ਉਹਨਾਂ ਨੂੰ ਬੜੀ ਘੁਟਨ ਮਹਿਸੂਸ ਹੁੰਦੀ ਹੈ ਅਤੇ ਉਹ ਆਪਣੀ ਉਹ ਜਗ੍ਹਾ ਵੀ ਛੱਡ ਦਿੰਦੀਆਂ ਨੇ।
ਹਾਂਜੀ। ਹੂੰ
ਡਾਕਟਰ ਸਾਹਿਬ, ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਜਿਹੜਾ ਮਧੂਮੱਖੀ ਪਾਲਕ ਹੈ ਉਹਨੂੰ ਇਹੋ ਜਿਹੀਆਂ ਸਮੱਸਿਆ ਰੋਜ਼ ਝੇਲਣੀਆਂ ਹੁੰਦੀਆਂ, ਤਾਂ ਉਹ ਫਿਰ ਕੀ ਕੀ ਗੱਲਾਂ ਵੇਖੇ ਅਤੇ ਕਿਵੇਂ ਉਹਨਾਂ ਤੋਂ ਨਿਜਾਤ ਪਾਏ ਜਿਹੜੀ ਸਮੱਸਿਆ?
ਹਾਂਜੀ, ਇਹ 'ਚ ਕੁਛ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਜਿਹੜੀ ਸਾਡੀ ਕੋਲੋਨੀ ਹੈਗੀ ਹੈ ਜਾਂ ਜਿਹੜੀਆਂ ਮਧੂਮੱਖੀਆਂ ਦੇ ਬਕਸੇ ਨੇ, ਉਹਨਾਂ ਦਾ ਸਮੇਂ ਸਿਰ ਨਿਰੀਖਣ ਕਰਨਾ ਅਤੇ ਉਹਦੀ ਸਫਾਈ, ਇਹ ਬਹੁਤ ਜ਼ਰੂਰੀ ਹੈਗੀ ਹੈ। ਅਤੇ ਉਹ ਤੋਂ ਬਾਅਦ ਹੈਗਾ ਕਿ ਸਾਨੂੰ ਹਵਾਦਾਰ ਬਣਾਉਣਾ ਅਤੇ ਨਾਲ ਹੀ ਆਪਾਂ ਉਹਨਾਂ ਨੂੰ ਜੇ ਜ਼ਰੂਰਤ ਹੈ ਤਾਂ ਮਨਸੂਈ ਖੁਰਾਕ ਦੇਣੀ ਹੈ। ਮਨਸੂਈ ਖੁਰਾਕ ਹੁੰਦੀ ਹੈ ਜੀ ਆਰਟੀਫਿਸ਼ਲ ਖੁਰਾਕ ਦੇਣੀ। ਫਿਰ ਅਸੀਂ ਰੋਬਿੰਗ ਜਿਹੜੀ ਹੈਗੀ ਹੈ, ਰੋਬਿੰਗ ਹੁੰਦੀ ਹੈ ਲੁੱਟ ਘਸੁੱਟ, ਉਹਦਾ ਵੀ ਮਤਲਬ ਰੋਕਥਾਮ ਕਰਨੀ ਹੈਗੀ ਹੈ। ਨਾਲ ਹੀ ਇਸ ਸੀਜ਼ਨ ਦੇ ਵਿੱਚ ਕੀ ਹੁੰਦਾ ਕਿ ਦੁਸ਼ਮਣ ਕੀੜਿਆਂ ਦਾ ਵੀ ਕੁਛ ਹਮਲਾ ਹੁੰਦਾ, ਉਹਦੀ ਵੀ ਰੋਕਥਾਮ ਕਰਨੀ ਹੈ। ਕੁਛ ਸਾਡੇ ਕੋਲ ਬਣੇ ਬਣਾਏ ਛੱਤੇ ਵਾਧੂ ਹੁੰਦੇ ਆ, ਉਹਨਾਂ ਦੀ ਵੀ ਸਾਂਭ ਸੰਭਾਲ ਕਰਨੀ ਹੈ। ਅਤੇ ਇਹ ਗੱਲਾਂ ਦਾ ਸਾਨੂੰ ਧਿਆਨ ਜਿਹੜਾ ਰੱਖਣਾ ਪੈਂਦਾ।
ਜਿਵੇਂ ਤੁਸੀਂ ਕਿਹਾ ਕਿ ਮਨਸੂਈ ਖੁਰਾਕ ਜਿਹੜੀ ਹੈ ਉਹ ਦੇਣੀ ਪਏਗੀ, ਉਹ ਦੇਣੀ ਹੀ ਚਾਹੀਦੀ ਹੈ ਕਿਉਂਕਿ ਉਹਨਾਂ ਨੇ ਬਚਣਾ ਨਹੀਂ।
ਹੂੰ ਹਾਂਜੀ।
ਪਰ ਕਈ ਵਾਰੀ ਅਸੀਂ ਐਵੇਂ ਵੀ ਸੋਚਦੇ ਹਾਂ, ਆਹ ਵਾਲਾ ਸ਼ਹਿਦ ਨਾ ਲਈਓ ਕਿਉਂਕਿ ਇਹ ਜਿਹੜਾ ਸ਼ਹਿਦ ਹੈ ਇਹ ਚੀਨੀ ਤੋਂ ਜਾਂ ਗੁੜ ਤੋਂ ਬਣਿਆ ਹੋਇਆ।
ਹਾਂਜੀ, ਐਕਚੁਅਲੀ ਇਹ ਹੈ ਕਿ ਜਦੋਂ ਆਪਾਂ ਮਨਸੂਈ ਖੁਰਾਕ ਦੇਣੀ ਹੈ, ਉਦੋਂ ਤਾਂ ਆਪਾਂ ਉਹਨਾਂ ਨੂੰ ਜ਼ਿੰਦਾ ਰੱਖਣ ਲਈ ਖੁਰਾਕ ਦਿੰਦੇ ਹਾਂ, ਕਿਉਂਕਿ ਬਾਹਰੋਂ ਖੁਰਾਕ ਘੱਟ ਆ ਰਹੀ ਹੈ ਅਤੇ ਕੋਲੋਨੀ 'ਚ ਆਲਰੇਡੀ ਜਿਹੜੀ ਕੋਈ ਖੁਰਾਕ ਪਈ ਹੈ ਉਹ ਵੀ ਜੇ ਘੱਟ ਹੈ, ਤਾਂ ਆਪਾਂ ਉਹਨਾਂ ਦੀ ਇੱਕ ਗਰੋਥ ਚੱਲਣ ਲਈ ਅਤੇ ਲਾਈਫ ਸਾਈਕਲ ਚੱਲਦਾ ਰਹੇ, ਉਹਦੇ ਲਈ ਖੁਰਾਕ ਦਿੰਦੇ ਹਾਂ।
ਹੂੰ ਹੂੰ
ਉਹਦੇ ਤੋਂ ਸ਼ਹਿਦ ਨਹੀਂ ਤਿਆਰ ਹੋਊਗਾ। ਸ਼ਹਿਦ ਤਾਂ ਉਸ ਸੀਜ਼ਨ 'ਚ ਤਿਆਰ ਹੁੰਦਾ ਜਦੋਂ ਨੈਕਟਰ ਫਲੋ ਬਹੁਤ ਜ਼ਿਆਦਾ ਹੈ, ਮਤਲਬ ਬਾਹਰੋਂ ਨੈਕਟਰ ਅਤੇ ਪੋਲਨ ਕਾਫੀ ਜ਼ਿਆਦਾ ਮਾਤਰਾ 'ਚ ਆ ਰਿਹਾ, ਸ਼ਹਿਦ ਉਦੋਂ ਤਿਆਰ ਹੁੰਦਾ। ਅਤੇ ਆਹ ਆਰਟੀਫਿਸ਼ਲ ਫੀਡ ਜਾਂ ਮਨਸੂਈ ਖੁਰਾਕ ਆਪਾਂ ਦਿੰਦੇ ਹਾਂ ਸਾਡੀ ਮੱਖੀਆਂ ਨੂੰ ਬਚਾਉਣ ਲਈ। ਵਰਖਾ ਰੁੱਤ 'ਚ ਆਪਾਂ ਖੁਰਾਕ ਦਿੰਦੇ ਹਾਂ ਬਰਾਬਰ ਦੀ, ਚੀਨੀ ਦਾ ਘੋਲ ਹੁੰਦਾ, ਜਿੰਨੀ ਚੀਨੀ ਹੈ ਉਨਾ ਹੀ ਪਾਣੀ, ਇਹ ਘੋਲ ਕੇ ਅਸੀਂ ਜਿਹੜੇ ਆਪਣੀ ਮੱਖੀਆਂ ਨੂੰ ਦਿੰਦੇ ਹਾਂ। ਅਤੇ ਉਹ ਡਿਪੈਂਡ ਕਰਦਾ ਕਿ ਉਹਨਾਂ ਦੀ ਇੱਕ ਤਾਂ ਵੀ ਕਿੰਨੀ ਸਟਰੈਂਥ ਹੈ, ਕਿੰਨੇ ਫਰੇਮ ਦਾ ਬਕਸਾ ਹੈਗਾ, ਉਨੀ ਉਸ ਹਿਸਾਬ ਨਾਲ ਜੇ ਕੋਈ ਜ਼ਿਆਦਾ ਤਕੜਾ ਬਕਸਾ ਉਹਨੂੰ ਖੁਰਾਕ ਜ਼ਿਆਦਾ ਦੇਵਾਂਗੇ, ਘੱਟ ਤਕੜਾ ਉਹਨੂੰ ਘੱਟ ਦੇਵਾਂਗੇ। ਫਿਰ ਇਹ ਸਾਰੀਆਂ ਗੱਲਾਂ ਦਾ, ਜਾਂ ਬਾਹਰੋਂ ਖੁਰਾਕ ਕਈ ਵਾਰ ਹੁੰਦਾ ਕਿ ਬਾਹਰੋਂ ਵੀ ਥੋੜ੍ਹੀ ਬਹੁਤ ਨੈਕਟਰ ਆ ਰਿਹਾ ਅਤੇ ਆਪਾਂ ਇਸ ਲਈ ਥੋੜ੍ਹੀ ਦੇ ਦਾਂਗੇ। ਜੇ ਬਾਹਰੋਂ ਬਹੁਤ ਘੱਟ ਨੈਕਟਰ ਆ ਰਿਹਾ, ਫਿਰ ਆਪਾਂ ਨੂੰ ਖੁਰਾਕ ਜਿਹੜੀ ਆ ਉਹ ਜਲਦੀ ਦੇਣੀ ਪਊ, ਜਿਵੇਂ ਹਫ਼ਤੇ ਹਫ਼ਤੇ ਬਾਅਦ, ਕਈ ਵਾਰ ਆਪਾਂ ਪੰਦਰਾਂ ਦਿਨ 'ਤੇ ਵੀ ਦੇ ਸਕਦੇ ਹਾਂ।
ਹੂੰ ਹੂੰ
ਉਹ ਸਾਨੂੰ ਸਾਰਾ ਕੁਛ ਨਿਰੀਖਣ ਕਰਕੇ ਫਿਰ ਅਸੀਂ ਡਿਸਾਈਡ ਕਰਨਾ ਕਿ ਅਸੀਂ ਕਿੰਨੀ ਕੁ ਖੁਰਾਕ ਅਤੇ ਕਦੋਂ ਦੇਣੀ ਹੈ।
ਜੀ ਡਾਕਟਰ ਸਾਹਿਬ, ਤੁਸੀਂ ਨਿਰੀਖਣ ਦੀ ਗੱਲ ਕੀਤੀ ਔਰ ਤੁਸੀਂ ਇਹ ਵੀ ਕਿਹਾ ਕਿ ਬਾਹਰੋਂ ਨੈਕਟਰ ਘੱਟ ਆ ਰਿਹਾ, ਤਾਂ ਉਹਨਾਂ ਨੂੰ ਕਿਵੇਂ ਪਤਾ ਚੱਲੇਗਾ ਕਿ ਇਹਦੇ 'ਚ ਕਮੀ ਹੈ?
ਹੂੰ ਉਹਦੇ ਲਈ ਜੀ ਉਹੀ ਹੈ ਕਿ ਜਿਹੜਾ ਨਿਰੀਖਣ ਹੈਗਾ ਉਹ ਹਫਤੇ ਬਾਅਦ ਅਸੀਂ ਕਹਿੰਦੇ ਹਾਂ ਕਿ ਜ਼ਰੂਰ ਆਪਣੇ ਬਕਸਿਆਂ ਨੂੰ ਖੋਲ੍ਹ ਕੇ ਆਪਾਂ ਚੈੱਕ ਕਰੀਏ, ਐਗਜ਼ਾਮੀਨੇਸ਼ਨ ਕਰੀਏ ਜਾਂ ਨਿਰੀਖਣ ਕਰੀਏ ਉਹਨਾਂ ਦਾ। ਉਹਦੇ 'ਚ ਅਸੀਂ ਆਹੀ ਦੇਖਣਾ ਕਿ ਕਿੰਨਾ ਕੁ ਨੈਕਟਰ ਆ ਰਿਹਾ ਬਾਹਰੋਂ, ਕਿੰਨਾ ਕੁ ਪੋਲਨ ਆ ਰਿਹਾ। ਇਹ ਦੋ ਉਹਨਾਂ ਦੇ ਸੋਰਸਿਸ ਨੇ ਫੀਡ ਦੇ, ਮਤਲਬ ਨੈਕਟਰ ਜਿਹੜਾ ਹੈਗਾ ਉਹ ਐਨਰਜੀ ਦਿੰਦਾ, ਊਰਜਾ ਦਿੰਦਾ, ਅਤੇ ਜਿਹੜਾ ਪੋਲਨ ਹੈਗਾ ਉਹ ਹੋਰ ਪਦਾਰਥ ਜਿਵੇਂ ਵਸਾ, ਵਿਟਾਮਿਨ, ਪ੍ਰੋਟੀਨ, ਇਹ ਸਾਰੇ ਇਹ ਦਿੰਦਾ ਹੈਗਾ। ਅਤੇ ਉਹ ਸਾਰਾ ਕੁਛ ਆਪਾਂ ਦੇਖ ਲੈਣਾ ਕਿ ਕਿੰਨਾ ਕੁ ਨੈਕਟਰ ਹੈ, ਕਿੰਨਾ ਕੁ ਪੋਲਨ ਹੈ। ਫਿਰ ਅਸੀਂ ਦੇਖਣਾ ਕਿ ਸਾਡੇ ਕਾਮਾ ਮੱਖੀਆਂ ਸਹੀ ਕੰਮ ਕਰ ਰਹੀਆਂ ਨੇ, ਰਾਣੀ ਮੱਖੀ ਜਿਹੜੀ ਹੈਗੀ ਉਹ ਆਂਡੇ ਦੇ ਰਹੀ ਹੈ ਸਹੀ ਤਰੀਕੇ ਨਾਲ, ਕੋਈ ਹੋਰ ਸਮੱਸਿਆ ਤਾਂ ਨਹੀਂ ਹੈ, ਕੋਈ ਦੁਸ਼ਮਣ ਕੀੜੇ ਦਾ ਹਮਲਾ ਤਾਂ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ ਅਤੇ ਉਸ ਹਿਸਾਬ ਨਾਲ ਆਪਾਂ ਆਪਣੀ ਜਿਹੜੀ ਹੈਗੀ ਹੈ ਮੈਨੇਜਮੈਂਟ ਪ੍ਰੈਕਟਿਸਿਸ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਮਧੂ ਮੱਖੀਆਂ ਨਾਲ ਕਿਹੜਾ ਪੰਗਾ ਲਵੇ? ਵੈਸੇ ਤਾਂ ਇਹ ਬੰਦਾ ਕਹਿੰਦਾ ਤੇ ਤੁਸੀਂ ਕਹਿੰਦੇ ਉਹਨਾਂ ਦੇ ਦੁਸ਼ਮਣ ਕੀੜੇ ਵੀ ਹੁੰਦੇ, ਤਾਂ ਉਹ ਕਿਹੜੇ ਕਿਹੜੇ ਕੀੜੇ ਨੇ ਜਿਹੜੇ ਕਿ ਇਸ ਟਾਈਮ ਹਮਲਾ ਕਰ ਸਕਦੇ ਨੇ?
ਹਾਂਜੀ। ਹਾਂਜੀ, ਮਧੂ ਮੱਖੀਆਂ ਦੇ ਜਿਹੜੇ ਵਰਖਾ ਰੁੱਤ 'ਚ ਸਭ ਤੋਂ ਜ਼ਿਆਦਾ ਹਮਲਾ ਜਿਹੜਾ ਹੋ ਜਾਂਦਾ ਹੈਗਾ ਉਹ ਹੈਗਾ ਮੋਮੀ ਕੀੜੇ ਦਾ। ਮੋਮੀ ਕੀੜਾ ਕੀ ਹੁੰਦਾ ਕਿ ਜਦੋਂ ਹੁਣ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਵਰਖਾ ਰੁੱਤ ਦੇ ਵਿੱਚ ਮਧੂ ਮੱਖੀਆਂ ਦੀ ਜਨਸੰਖਿਆ ਘੱਟ ਜਾਂਦੀ ਹੈ। ਫਿਰ ਜਿਵੇਂ ਹੁਣ ਕੋਈ ਬਕਸਾ ਹੈਗਾ ਦਸ ਫਰੇਮ 'ਤੇ, ਉਹਦੇ 'ਚ ਕੀ ਹੋਊਗਾ ਕਿ ਮੱਖੀਆਂ ਘੱਟ ਜਾਣਗੀਆਂ ਤਾਂ ਦੋ ਜਾਂ ਤਿੰਨ ਫਰੇਮ ਖਾਲੀ ਹੋ ਜਾਣਗੇ, ਮਤਲਬ ਉਹ ਜਿਹੜੇ ਛੱਤੇ ਹੈਗੇ ਆ ਉਹ ਖਾਲੀ ਹੋ ਗਏ। ਅਤੇ ਉਹ ਛੱਤਿਆਂ 'ਤੇ ਕੀ ਹੁੰਦਾ ਕਿ ਜਿਹੜਾ ਮਧੂਮੱਖੀ ਦੇ ਬਕਸੇ ਦੇ ਨੀਚੇ ਨਾ ਬੋਟਮ ਬੋਰਡ ਹੁੰਦਾ, ਉਹਦੇ ਉੱਤੇ ਮੋਮੀ ਕੀੜਾ ਪਲਦਾ, ਸੁੰਡੀ ਹੁੰਦੀ ਹੈ ਇੱਕ, ਉਹ ਗਿਰੀ ਹੋਈ ਮੋਮ 'ਤੇ, ਪੋਲਨ 'ਤੇ ਉਹ ਫੀਡ ਕਰਦੀ ਹੈ। ਜਦੋਂ ਦੇਖਣਗੇ ਕਿ ਉੱਪਰ ਛੱਤਾ ਕੋਈ ਖਾਲੀ ਹੋ ਗਿਆ ਮੱਖੀਆਂ ਤੋਂ ਬਗੈਰ, ਫਿਰ ਉਹ ਉੱਪਰ ਚੜ੍ਹ ਜਾਂਦੀਆਂ। ਉੱਪਰ ਚੜ੍ਹ ਕੇ ਵੀ ਉਹ ਖਾਂਦੀਆਂ ਤਾਂ ਪੋਲਨ ਹੈ, ਪਰ ਨਾਲ ਹੀ ਉਹ ਛੱਤੇ ਨੂੰ ਖਰਾਬ ਕਰਦੀਆਂ, ਜਾਲਾ ਬਣਾਉਂਦੀਆਂ ਨੇ ਸੁਰੰਗ ਬਣਾ ਕੇ, ਅਤੇ ਉਹ ਛੱਤਾ ਹੋ ਜਾਂਦਾ ਖਰਾਬ। ਇਸ ਲਈ ਇਹ ਆਪਣਾ ਦੁਸ਼ਮਣ ਕੀੜਾ ਹੈਗਾ ਮੱਖੀਆਂ ਦਾ, ਇਹ ਛੱਤੇ ਨੂੰ ਖਰਾਬ ਕਰ ਦਿੰਦੀ ਹੈ। ਇਸ ਲਈ ਉਸ ਸੀਜ਼ਨ ਦੇ ਵਿੱਚ ਜਿਹੜੇ ਆ ਛੱਤੇ ਨੇ ਇਹ ਵੀ ਸਾਨੂੰ ਸੰਭਾਲਣੇ ਚਾਹੀਦੇ ਨੇ। ਉਹਦਾ ਵੀ ਇੱਕ ਤਰੀਕਾ, ਉਹ ਤੁਹਾਨੂੰ ਆਪਾਂ ਅੱਗੇ ਦੱਸਾਂਗੇ। ਅਤੇ ਜੇ ਦੁਸ਼ਮਣ ਕੀੜਿਆਂ ਦੀ ਗੱਲ ਕਰਦੇ ਹਾਂ, ਇਹ ਤੋਂ ਇਲਾਵਾ ਇਸ ਮੌਸਮ ਦੇ ਵਿੱਚ ਭਰਿੰਡਾਂ ਵੀ ਆ ਜਾਂਦੀਆਂ, ਦੰਦਈਏ ਵੀ ਆ ਜਾਂਦੇ ਨੇ। ਇਹ ਹੈਗੀਆਂ, ਇਹ ਮਤਲਬ ਮੱਖੀਆਂ ਨੂੰ, ਅਡਲਟ ਮੱਖੀ ਨੂੰ, ਬਾਲਗ ਮੱਖੀ ਨੂੰ ਹੀ ਖਾ ਜਾਂਦੀਆਂ ਨੇ। ਦੰਦਈਏ ਕਾਫੀ ਵੱਡੇ ਹੁੰਦੇ ਨੇ ਅਤੇ ਕਾਫੀ ਨੁਕਸਾਨ ਕਰਦੇ ਨੇ। ਅਤੇ ਉਹ ਤੋਂ ਇਲਾਵਾ ਕਾਲੇ ਕੀੜੇ ਜਾਂ ਕੀੜੀਆਂ, ਉਹ ਸ਼ਹਿਦ ਦੇ ਲਾਲਚ 'ਚ ਚੜ੍ਹਦੀਆਂ ਨੇ ਅਤੇ ਉਹ ਵੀ ਥੋੜ੍ਹਾ ਬਹੁਤ ਨੁਕਸਾਨ ਕਰਦੀਆਂ। ਅਤੇ ਹੋਰ ਇਹਦੇ ਵਿੱਚ ਆਪਣੇ ਪੰਛੀ ਆ ਜਾਂਦੇ ਨੇ। ਦੋ ਤਰ੍ਹਾਂ ਦੀਆਂ ਚਿੜੀਆਂ ਨੇ ਜੀ, ਇੱਕ ਹਰੀ ਚਿੜੀ ਹੈ, ਇੱਕ ਕਾਲੀ ਚਿੜੀ ਹੈ। ਹਰੀ ਚ ਇਹ ਦੋਨੋਂ ਹੀ ਮੱਖੀਆਂ ਨੂੰ ਖਾਂਦੇ ਨੇ ਅਤੇ ਇਹ ਕਈ ਵਾਰ ਕੱਲੀਆਂ ਵੀ ਆਉਂਦੀਆਂ, ਕਈ ਵਾਰ ਇਹ ਡਾਰਾਂ 'ਚ ਵੀ ਆ ਜਾਂਦੀਆਂ। ਅਤੇ ਇੱਕ ਜਿਹੜਾ ਪੰਛੀ ਆ ਉਹ ਪੰਜਾਹ ਮੱਖੀਆਂ ਨੂੰ ਖਾ ਸਕਦੀ ਹੈ ਇੱਕ ਦਿਨ ਦੇ ਵਿੱਚ, ਅਤੇ ਇਸ ਤਰ੍ਹਾਂ ਇਹ ਨੁਕਸਾਨ ਕਰਦੀਆਂ ਨੇ।
ਮਧੂ ਮੱਖੀਆਂ ਦਾ ਔਰ ਮਧੂਮੱਖੀ ਪਾਲਕਾਂ ਦਾ ਜਿਹੜਾ ਹੈਗਾ ਕਾਫੀ ਨੁਕਸਾਨ ਹੁੰਦਾ ਜੇ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ। ਤੇ ਡਾਕਟਰ ਸਾਹਿਬ, ਕਿਵੇਂ ਬਚੀਏ ਇਹਨਾਂ ਚੀਜ਼ਾਂ ਤੋਂ?
ਹਾਂਜੀ।
ਹੁਣ ਇਹਨਾਂ ਤੋਂ ਬਚ ਸਕਦੇ ਹਾਂ ਜੀ ਆਪਾਂ, ਜੇ ਆਪਾਂ ਦੇਖੋ ਮੋਮੀ ਕੀੜੇ ਦੀ ਗੱਲ ਕਰਦੇ ਹਾਂ, ਉਹ ਜਿਵੇਂ ਮੈਂ ਤੁਹਾਨੂੰ ਕਿਹਾ ਨਿਰੀਖਣ ਅਸੀਂ ਕਰਦੇ ਹਾਂ, ਨਿਰੀਖਣ ਦੇ ਨਾਲ ਸਾਨੂੰ ਸਫਾਈ ਵੀ ਕਰਨੀ ਚਾਹੀਦੀ ਹੈ। ਸਫਾਈ ਕਿਸ ਚੀਜ਼ ਦੀ ਹੁੰਦੀ ਹੈ ਜੀ? ਬਕਸੇ ਦੀ ਸਫਾਈ ਹੁੰਦੀ ਹੈ, ਬੋਟਮ ਬੋਰਡ ਦੀ, ਜਿਹੜਾ ਸਭ ਤੋਂ ਨਿਚਲਾ ਹਿੱਸਾ ਹੁੰਦਾ, ਉਹਦੇ 'ਤੇ ਹੀ ਇਹ ਸੁੰਡੀਆਂ ਪਲਦੀਆਂ ਨੇ। ਇਸ ਲਈ ਬੋਟਮ ਬੋਰਡ ਨੂੰ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਖੁਰਚ ਕੇ ਸਾਫ਼ ਕਰ ਦਿਓ ਅਤੇ ਗੰਦਗੀ ਨੂੰ ਦੱਬ ਦਿਓ, ਉਹਦੇ ਵਿੱਚ ਸੁੰਡੀਆਂ ਹੁੰਦੀਆਂ। ਜਾਂ ਕਦੇ-ਕਦੇ ਧੁੱਪ ਵਾਲੇ ਦਿਨ ਧੁੱਪ ਲਵਾ ਲਓ, ਸੁੰਡੀਆਂ ਜਿਹੜੀਆਂ ਮਰ ਜਾਂਦੀਆਂ। ਇਹ ਤਰੀਕਾ ਹੈਗਾ। ਅਤੇ ਵਾਧੂ ਛੱਤੇ ਸਾਂਭਣ ਦਾ ਤਰੀਕਾ ਹੈ ਕਿ ਅਸੀਂ ਉਹਦੇ ਵਿੱਚ ਧੂਣੀ ਦਿੰਦੇ ਹਾਂ, ਕਿਸੇ ਵੀ ਜਿਹੜੀਆਂ ਕਿ ਸਿਫਾਰਿਸ਼ ਕੀਤੇ ਕੀਟਨਾਸ਼ਕ ਹੈ ਉਹਨਾਂ ਨਾਲ ਆਪਾਂ ਧੂਣੀ ਦਿੰਦੇ ਹਾਂ ਵਾਧੂ ਛੱਤਿਆਂ ਨੂੰ ਸਾਂਭਣ ਲਈ। ਸਾਰੇ ਛੱਤੇ ਲੈ ਕੇ ਨਾ ਆਪਾਂ ਖਾਲੀ ਬਕਸਿਆਂ 'ਚ ਪਾ ਲੈਂਦੇ ਹਾਂ ਅਤੇ ਉਹਦੀ ਇੱਕ ਧਾਕ ਬਣਾ ਬਣਾ ਲੈਂਦੇ ਹਾਂ ਸੋਲਾਂ ਚੈਂਬਰਾਂ ਦੀ, ਉਹਦੇ 'ਚ ਮਤਲਬ ਆਪਾਂ ਛੱਤੇ ਪਾ ਲੈਂਦੇ ਹਾਂ। ਉਹਦੇ 'ਚ ਸਲਫਰ ਵੀ, ਗੰਧਕ ਜਿਹਨੂੰ ਕਹਿੰਦੇ ਹਾਂ, ਉਹ ਸਾਡੀ ਸਿਫਾਰਿਸ਼ ਹੈਗੀ ਹੈ ਢਾਈ ਸੌ ਗ੍ਰਾਮ ਸੋਲਾਂ ਚੈਂਬਰਾਂ ਲਈ, ਅਤੇ ਜਿਹੜੀ ਸਲਫਾਸ ਹੈਗੀ ਆ ਉਹ ਇੱਕ ਗ੍ਰਾਮ ਸਿਫਾਰਿਸ਼ ਹੈ ਸੋਲਾਂ ਚੈਂਬਰਾਂ ਲਈ। ਉਹਦੀ ਆਪਾਂ ਧੂਣੀ ਦਿੰਦੇ ਹਾਂ। ਪੂਰੇ ਹਵਾ ਬੰਦ ਕਰ ਲੈਣੇ ਨੇ ਬਕਸੇ ਗਾਰਾ ਲਾ ਕੇ, ਅਤੇ ਸਲਫਾਸ ਜਿਹੜੀ ਉੱਪਰ ਰੱਖਦੇ ਹਾਂ ਆਪਾਂ ਕੱਪੜੇ 'ਚ ਲਪੇਟ ਕੇ, ਉਹਦੀ ਗੈਸ ਬਣਦੀ ਆ ਫੋਸਫੀਨ ਗੈਸ, ਉਹ ਥੱਲੇ ਨੂੰ ਆਉਂਦੀ ਹੈ ਅਤੇ ਸਾਰਿਆਂ ਬਕਸਿਆਂ 'ਚੋਂ ਉਹਨਾਂ ਦੀ ਜਿਹੜੀ ਗੈਸ ਨਿਕਲ ਜੂਗੀ, ਜਿੰਨੀਆਂ ਕੁ ਸੁੰਡੀਆਂ ਮੋਮੀ ਕੀੜੇ ਦੀਆਂ ਹੋਣਗੀਆਂ ਉਹ ਮਰ ਜਾਣਗੀਆਂ। ਅਤੇ ਇਹ ਅਸੀਂ ਇੱਕੀ ਦਿਨਾਂ ਬਾਅਦ ਫੇਰ ਇਹਨੂੰ ਰਿਪੀਟ ਕਰ ਸਕਦੇ ਹਾਂ, ਤਾਂ ਕਿ ਕੋਈ ਆਂਡੇ ਦੀ ਸਟੇਜ ਹੈ ਉਹਦੇ 'ਤੇ ਅਸਰ ਨਹੀਂ ਕਰਦੀ, ਉਹਦੇ 'ਚੋਂ ਸੁੰਡੀ ਨਿਕਲ ਆਊਗੀ ਅਤੇ ਫਿਰ ਮਰ ਜੂਗੀ। ਇਹ ਫਿਰ ਆਪਾਂ ਨਾ ਜਿਹੜੇ ਛੱਤੇ ਨੇ ਅਗਲੇ ਸੀਜ਼ਨ ਯੂਜ਼ ਕਰ ਸਕਦੇ ਹਾਂ। ਵਰਖਾ ਰੁੱਤ ਤੋਂ ਬਾਅਦ ਪੱਤਝੜ ਦੀ ਰੁੱਤ ਜਿਹੜੀ ਆਪਣੀ ਆਉਂਦੀ ਹੈਗੀ ਆ, ਉਦੋਂ ਆਪਾਂ ਇਹ ਵਰਤ ਸਕਦੇ ਹਾਂ। ਇਸ ਲਈ ਆਪਾਂ ਇਹਨਾਂ ਨੂੰ ਸੰਭਾਲ ਕੇ ਰੱਖਦੇ। ਇਹ ਤਾਂ ਜੀ ਹੋ ਗਈ ਮੋਮੀ ਕੀੜੇ ਦੀ ਗੱਲ।
ਜੀ।
ਅਤੇ ਹੁਣ ਜੇ ਹੋਰ ਦੁਸ਼ਮਣ ਕੀੜੇ ਹੈਗੇ ਆ, ਜਿਵੇਂ ਕਿ ਆਪਣੇ ਦੰਦਈਏ ਭਰਿੰਡਾਂ ਹੋ ਗਈਆਂ, ਇਹਨਾਂ ਨੂੰ ਕੋਈ ਵੀ ਚੀਜ਼ ਨਾਲ ਮਾਰ ਸਕਦੇ ਹਾਂ, ਜਿਵੇਂ ਝਾੜੂ ਨਾਲ ਜਾਂ ਕੋਈ ਫੱਟੀ ਨਾਲ ਮਾਰ ਸਕਦੇ ਹਾਂ, ਜਾਂ ਇਹਨਾਂ ਦੇ ਛੱਤੇ ਜਿੱਥੇ ਲੱਗੇ ਆ ਉਹਨਾਂ 'ਤੇ ਮਿੱਟੀ ਦਾ ਤੇਲ ਪਾ ਕੇ ਆਪਾਂ ਅੱਗ ਲਾ ਸਕਦੇ ਹਾਂ ਅਤੇ ਇੱਦਾਂ ਦੀ ਚੀਜ਼ਾਂ ਕਰ ਸਕਦੇ ਹਾਂ।
ਹੂੰ
ਜੇ ਕੋਈ ਕੀੜੀਆਂ ਵਗੈਰਾ ਉਹਨਾਂ ਲਈ ਆਪਾਂ ਇੱਕ ਸਟੈਂਡ ਲੋਹੇ ਦਾ, ਉਹਦੇ 'ਤੇ ਹਮੇਸ਼ਾ ਬਕਸੇ ਰੱਖਣੇ ਨੇ ਅਤੇ ਉਹਦੇ ਵਿੱਚ ਆਪਾਂ ਥੱਲੇ ਠੁੱਲੇ ਰੱਖ ਸਕਦੇ ਹਾਂ ਪਾਣੀ ਦੇ ਭਰ ਕੇ, ਫਿਰ ਕੀੜੀਆਂ ਜਿਹੜੀਆਂ ਨਹੀਂ ਚੜ੍ਹਦੀਆਂ ਹੈਗੀਆਂ। ਬਾਕੀ ਰਹਿ ਗਈ ਪੰਛੀਆਂ ਦੀ ਗੱਲ, ਚਿੜੀਆਂ ਦੀ, ਉਹਨਾਂ ਨੂੰ ਦੇਖੋ ਆਪਾਂ ਮਾਰ ਤਾਂ ਸਕਦੇ ਨਹੀਂ, ਆਪਾਂ ਕੋਈ ਆਵਾਜ਼ ਕਰਕੇ ਉਡਾ ਸਕਦੇ ਹਾਂ ਜਾਂ ਡਰਾ ਸਕਦੇ ਹਾਂ।
ਜੇ ਉਹਨਾਂ ਦੇ ਦੁਸ਼ਮਣ ਹੈ ਤਾਂ ਫਿਰ ਮਿੱਤਰ ਕੀੜੇ ਵੀ ਹੈ, ਕਿਆ ਉਹ ਇਸ ਟਾਈਮ ਹੁੰਦੇ ਆ ਕਿ ਕੁਝ ਨਹੀਂ ਹੁੰਦਾ ਇੱਦਾਂ ਦਾ ਕਿ ਮਦਦ ਹੀ ਕਰਨ ਆ ਜਾਣ ਕੋਈ ਹੋਰ?
ਮੱਖੀਆਂ ਦੇ ਮਿੱਤਰ ਕੀੜੇ, ਮੱਖੀਆਂ ਆਪਸ 'ਚ ਹੀ ਬਹੁਤ ਇੱਕ ਦੂਜੇ ਦੀ ਮਦਦ ਕਰਦੀਆਂ ਨੇ, ਕਿਉਂਕਿ ਇਹਨਾਂ 'ਚ ਅਲੱਗ-ਅਲੱਗ ਕਾਸਟਸ ਹੁੰਦੀਆਂ ਨੇ ਅਤੇ ਮਤਲਬ ਏਜ ਵਾਈਜ਼ ਇਹ ਇਹਨਾਂ 'ਚ ਕੰਮ ਡਿਵਾਈਡ ਹੋਏ ਹੁੰਦੇ ਨੇ ਅਤੇ ਉਹ ਇੱਕ ਦੂਸਰੇ ਦੀ ਮਦਦ ਕਰਦੀਆਂ ਨੇ।
ਹੂੰ
ਇਹਨਾਂ 'ਚ ਗਾਰਡ ਬੀਜ਼ ਹੁੰਦੀਆਂ ਨੇ, ਪਹਿਰੇਦਾਰ ਹੁੰਦੇ ਨੇ ਜਿਹੜੇ ਕਿ ਬਕਸੇ ਦੇ ਬਾਹਰ ਪਹਿਰੇਦਾਰੀ ਕਰਦੇ ਨੇ, ਉਹ ਇਹਨਾਂ ਨੂੰ ਦੁਸ਼ਮਣ ਕੀੜਿਆਂ ਤੋਂ ਬਚਾਉਂਦੇ ਨੇ।
ਹੂੰ
ਇਹਨਾਂ ਦੇ ਆਪਦੇ ਹੀ ਜਿਹੜੇ ਕਾਮਾ ਮੱਖੀਆਂ 'ਚੋਂ ਹੀ ਗਾਰਡ ਬੀਜ਼ ਚੁਣੇ ਹੁੰਦੇ ਨੇ ਪਹਿਰੇਦਾਰ, ਉਹ ਬਾਹਰ ਰਹਿੰਦੀਆਂ ਨੇ ਤੇ ਦੁਸ਼ਮਣ ਕੀੜੇ ਕੋਈ ਐਂਟਰ ਕਰਦੇ ਆ ਤਾਂ ਉਹਨਾਂ ਨੂੰ ਉਹ ਰੋਕਦੀਆਂ ਨੇ।
ਹੂੰ ਹੂੰ ਡਾਕਟਰ ਸਾਹਿਬ, ਤੁਸੀਂ ਇਹ ਸਾਨੂੰ ਗੱਲਾਂ ਨਾਲ ਜਾਣੂ ਕਰਾਤਾ ਕਿ ਜਿਹੜੇ ਕਾਲੋਨੀ ਹੈ ਉਹਨੂੰ ਹਵਾਦਾਰ ਰੱਖਣਾ ਹੈ ਅਤੇ ਤੁਸੀਂ ਉਹਨੂੰ ਨਿਰੀਖਣ ਕਰਨਾ ਬਾਰ-ਬਾਰ, ਤਾਂ ਕਿ ਤੁਸੀਂ ਦੇਖ ਸਕੋ ਕਿ ਮਿੱਤਰ ਕੀੜੇ ਵਗੈਰਾ ਤਾਂ ਨਹੀਂ ਹੈ, ਅਤੇ ਉਹਨਾਂ ਨੂੰ ਮਸਨੂਈ ਖੁਰਾਕ ਦੇਣੀ ਹੈ। ਔਰ ਉਸ ਖੁਰਾਕ ਬਾਰੇ ਵੀ ਤੁਸੀਂ ਦੱਸਿਆ ਕਿ ਕੌਲੇ ਵਿੱਚ ਪਾਣੀ ਔਰ ਜਿਹੜੀ ਖੰਡ ਹੈ ਉਹਨੂੰ ਘੋਲ ਕੇ ਉਹਨਾਂ ਨੂੰ ਖੁਰਾਕ ਦੇਣੀ ਹੈ।
ਹੂੰ।
ਜਿਹੜੀ ਮੱਖੀਆਂ ਹੈਗੀਆਂ ਉਹਨਾਂ ਨੂੰ ਉਹਨਾਂ ਦੇ ਬਰੂਡ ਨੂੰ ਸਾਂਭਣ ਲਈ ਕੁਝ ਪਰਾਗ ਪੂਰਕ ਫੀਡਸ ਵੀ ਹੋ ਸਕਦੀਆਂ ਨੇ, ਕਿਉਂਕਿ ਇਹ ਤਾਂ ਹੋਈ ਗੱਲ ਸਿਰਫ ਉਹਨਾਂ ਦੀ ਚੀਨੀ ਦੀ ਔਰ ਘੋਲ ਦੀ। ਕਿਆ ਕੁਝ ਅਜਿਹਾ ਹੋਵੇ ਕਿ ਉਹਨਾਂ ਨੂੰ ਵੀ ਫੀਲ ਹੋਏ ਕਿ ਹਾਂ ਹਾਂ ਭਈ ਇਹ ਤਾਂ ਜੂਸ ਆ ਗਿਆ ਕਿਸੇ ਚੀਜ਼ ਦਾ, ਵਧੀਆ ਹੋ ਗਿਆ।
ਹਾਂਜੀ। ਹਾਂਜੀ, ਪੋਲਨ ਦੀ ਫੀਡ ਵੀ ਹੁੰਦੀ ਹੈ ਜੀ। ਜੇ ਉਹਨਾਂ ਦੀ ਪ੍ਰੋਟੀਨ ਸੋਰਸ ਆਪਾਂ ਦੇਣਾ ਹੈਗਾ ਮੱਖੀਆਂ ਨੂੰ ਤਾਂ ਆਪਾਂ ਪੋਲਨ ਫੀਡ ਦਿੰਦੇ ਹਾਂ। ਉਹਦੇ 'ਚ ਕੀ ਹੁੰਦਾ ਕਿ ਜ- ਆਪਣੇ ਵਰਖਾ ਰੁੱਤ ਤੋਂ ਪਹਿਲਾਂ ਜਦੋਂ ਫੁੱਲ ਫਲਾਕਾ ਬਹੁਤ ਹੁੰਦਾ ਬਾਹਰ, ਪੋਲਨ ਕਾਫੀ ਆ ਰਿਹਾ, ਉਸ ਸਮੇਂ ਅਸੀਂ ਪੋਲਨ ਟਰੈਪ ਵਰਤ ਸਕਦੇ ਹਾਂ।
ਹੂੰ ਹੂੰ
ਬਕਸੇ ਦੇ ਬਾਹਰ ਹੀ ਲੱਗ ਜਾਂਦਾ ਪੋਲਨ ਟਰੈਪ। ਉਹਦੇ 'ਚ ਕੀ ਹੁੰਦਾ ਕਿ ਜਦੋਂ ਮੱਖੀਆਂ ਪੋਲਨ ਲਿਆ ਰਹੀਆਂ ਨੇ, ਉਹਦੇ ਵਿੱਚੋਂ ਲੰਘਦੀਆਂ ਨੇ, ਤਾਂ ਉਹ ਪੋਲਨ ਉਹਨਾਂ ਦਾ ਝੜ ਕੇ ਥੱਲੇ ਇੱਕ ਬਕਸੇ 'ਚ ਗਿਰ ਜਾਂਦਾ। ਉਹ ਪੋਲਨ ਇਕੱਠਾ ਕਰਕੇ ਆਪਾਂ ਸੁਕਾ ਕੇ ਉਹਨੂੰ ਇੱਕ ਮੋਮੀ ਲਿਫਾਫੇ 'ਚ ਪਾ ਕੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਫਿਰ ਜਦੋਂ ਹੁਣ ਪੋਲਨ ਦੀ ਉਰੇ ਘਾਟ ਹੈਗੀ ਹੈ ਵਰਖਾ ਰੁੱਤ 'ਚ, ਉਹ ਪੋਲਨ ਅਸੀਂ ਵਰਤ ਸਕਦੇ ਹਾਂ। ਉਹ ਆਪਾਂ ਦਸ ਫਰੇਮਾਂ ਵਾਲੇ ਬਕਸੇ ਨੂੰ ਢਾਈ ਸੌ ਗ੍ਰਾਮ ਪੋਲਨ ਹਰ ਪੰਦਰਾਂ ਦਿਨ 'ਤੇ ਆਪਾਂ ਦੇ ਸਕਦੇ ਹਾਂ। ਇਹ ਤਾਂ ਹੋ ਗਿਆ ਜਿਹੜਾ ਪੋਲਨ ਇਕੱਠਾ ਕੀਤਾ ਹੋਇਆ। ਜੇ ਉਹ ਸਾਡੇ ਕੋਲ ਅਵੇਲੇਬਲ ਨਹੀਂ ਹੈ, ਆਪਾਂ ਨਹੀਂ ਕਰ ਸਕੇ, ਤਾਂ ਅਸੀਂ ਆਰਟੀਫਿਸ਼ਲ ਪੋਲਨ ਤਿਆਰ ਕਰ ਸਕਦੇ ਹਾਂ। ਅਤੇ ਜੇ ਤੁਸੀਂ ਕਹੋ ਤਾਂ ਉਹਦੀ ਡਿਟੇਲ ਮੈਂ ਦੱਸ ਦਿੰਦੀ ਹਾਂ।
ਜੀ ਬਿਲਕੁਲ।
ਉਹਦੇ ਵਿੱਚ ਹੈ ਕਿ ਆਪਾਂ ਖਮੀਰ ਵਰਤਦੇ ਹਾਂ। ਖਮੀਰ ਜਿਹੜਾ ਉਹਨੂੰ ਯੀਸਟ ਵੀ ਕਹਿ ਦਿੰਦੇ ਹਾਂ। ਖਮੀਰ ਵਰਤਣੇ ਆ ਬਿਆਲੀ ਹਿੱਸੇ, ਉਹਦੇ 'ਚ ਅਸੀਂ ਚਾਰ ਹਿੱਸੇ ਸੁੱਕਾ ਦੁੱਧ ਸਪਰੇਟਾ ਜਿਹੜਾ ਪਾਊਡਰ ਉਹ ਲੈਣਾ ਅਤੇ ਚਾਰ ਹਿੱਸੇ ਅਸੀਂ ਭੁੱਜੇ ਛੋਲਿਆਂ ਦਾ ਵੇਸਣ ਲੈਣਾ, ਅਤੇ ਇਹ ਸਾਰੇ ਨੂੰ ਮਿਕਸ ਕਰਕੇ ਅਸੀਂ ਪੱਚੀ ਹਿੱਸੇ ਚੀਨੀ ਅਤੇ ਪੱਚੀ ਹਿੱਸੇ ਪਾਣੀ, ਇਹਦਾ ਇੱਕ ਘੋਲ ਤਿਆਰ ਕਰਕੇ ਇਹਦੇ ਵਿੱਚ ਸਾਰਾ ਮਿਸ਼ਰਣ ਮਿਕਸ ਕਰਕੇ ਉਹਦਾ ਇੱਕ ਲੇਟੀ ਬਣ ਜੂਗੀ। ਉਹ ਲੇਟੀ ਆਪਾਂ ਮੱਖੀਆਂ ਨੂੰ ਦੇਣੀ ਹੈ। ਹੁਣ ਉਹਨੂੰ ਦੇਣ ਦਾ ਤਰੀਕਾ ਚਾਹੇ ਤਾਂ ਸਿੱਧਾ ਹੀ ਛੱਤਾ ਝਾੜ ਕੇ ਮੱਖੀਆਂ ਦਾ ਉਹਦੇ ਵਿੱਚ ਹੀ ਆਪਾਂ ਹੱਥ ਨਾਲ ਪਾ ਦਈਏ ਸੈੱਲਾਂ ਦੇ ਵਿੱਚ, ਜਾਂ ਇੱਕ ਪੇਪਰ ਪਲੇਟ ਲੈ ਕੇ ਉਹਦੇ 'ਚ ਪਾ ਲਓ, ਉਹਦੇ 'ਤੇ ਇੱਕ ਉੱਪਰ ਸ਼ੀਟ ਲਾ ਦਿਓ ਪਲਾਸਟਿਕ ਦੀ ਅਤੇ ਉਹਦੇ 'ਚ ਕਾਫੀ ਸਾਰੀਆਂ ਮੋਰੀਆਂ ਕਰ ਦਿਓ ਅਤੇ ਉਹਨੂੰ ਪੁੱਠਾ ਕਰਕੇ ਆਪਾਂ ਫਰੇਮਾਂ ਦੇ ਉੱਪਰ ਰੱਖਣਾ।
ਹੂੰ
ਰੱਖਣ ਤੋਂ ਪਹਿਲਾਂ ਦੋ ਆਪਾਂ ਡੰਡੇ ਜਿਹੇ ਰੱਖ ਸਕਦੇ ਹਾਂ ਤਾਂ ਕਿ ਨੀਚੋਂ ਜਗ੍ਹਾ ਬਣ ਜਾਏ ਅਤੇ ਮੱਖੀਆਂ ਜਾ ਕੇ ਉਹ ਖੁਰਾਕ ਲੈ ਸਕਣ। ਇਹ ਦੋ ਤਰੀਕੇ ਨੇ ਜਿਹੜੇ ਜਿਸ ਹਿਸਾਬ ਨਾਲ ਜਿਹਦੇ ਨਾਲ ਆਪਾਂ ਪੋਲਨ ਫੀਡ ਜਿਹੜੀ ਮੱਖੀਆਂ ਨੂੰ ਦੇ ਸਕਦੇ ਹਾਂ।
ਡਾਕਟਰ ਸਾਹਿਬ, ਦੇਖੋ ਕਿੰਨਾ ਔਖਾ ਕੰਮ ਹੈ। ਵੈਸੇ ਲੱਗਦਾ ਬੰਦੇ ਨੂੰ ਕਿ ਮੈਂ ਤਾਂ ਮੱਖੀਆਂ ਰੱਖ ਲਈਆਂ ਅਤੇ ਕੰਮ ਵਾਧੂ ਦਾ ਹੈ ਨਹੀਂ, ਇਹਨਾਂ ਨੇ ਆਪ ਹੀ ਖਾਈ ਜਾਣਾ ਅਤੇ ਸਾਰਾ ਸ਼ਹਿਦ ਮੇਰਾ, ਪਰ ਕਿੰਨੀ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ।
ਹਾਂਜੀ। ਹੂੰ।
ਜਿਵੇਂ ਤੁਸੀਂ ਇਹੀ ਦੱਸਿਆ ਕਿ ਪੋਲਨ ਖੁਰਾਕ ਦੇਣੀ ਕਿਸ ਤਰ੍ਹਾਂ, ਇਹ ਵੀ ਇੱਕ ਵੱਡੀ ਗੱਲ ਹੋ ਗਈ।
ਹਾਂਜੀ।
ਡਾਕਟਰ ਸਾਹਿਬ, ਜੇ ਹੁਣ ਤੁਹਾਡੇ ਕੋਲ ਹੈ ਹੀ ਨਹੀਂ ਕੁਛ, ਤਾਂ ਫਿਰ ਤੁਸੀਂ ਕਿਤੋਂ ਹੋਰ ਜਾ ਕੇ ਵੀ ਲਿਆ ਸਕਦੇ ਹੋ, ਜਿਵੇਂ ਤੁਸੀਂ ਮਾਰਕੀਟ ਗਏ ਤਾਂ ਖਰੀਦ ਕੇ ਲਿਆਏ। ਔਰ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ, ਕਿਉਂਕਿ ਮਧੂਮੱਖੀਆਂ ਕੋਲ ਤਾਂ ਹੁੰਦੇ ਨਹੀਂ, ਤਾਂ ਫਿਰ ਉਹ ਕੀ ਕਰਨਗੇ?
ਹੂੰ।
ਕਿਸੇ ਹੋਰ ਤਰੀਕੇ ਨਾਲ ਪ੍ਰਾਪਤ ਕਰ ਲੈਣਾ ਆਪਣਾ ਸਾਰਾ ਸ਼ਹਿਦ, ਕੋਈ ਗੁਆਂਢੀ ਮੱਖੀ ਉਹਨਾਂ ਨੂੰ ਹੈਲਪ ਹੀ ਕਰ ਦੇ ਕਿ ਕੋਈ ਨਾ ਸਾਡੇ ਕੋਲੋਂ ਲੈ ਜਾਓ।
ਨਹੀਂ, ਇਹ 'ਚ ਕੀ ਹੁੰਦਾ ਕਿ ਜਦੋਂ ਹੁਣ ਖੁਰਾਕ ਦੀ ਤੋੜ ਹੈ, ਫਿਰ ਮੱਖੀਆਂ ਦੇ ਵਿੱਚ ਜਿਹੜੀ ਐਕਟੀਵਿਟੀ ਜਾਂ ਜੋ ਕਹਿੰਦੇ ਹਾਂ ਹੁੰਦਾ, ਉਹਨੂੰ ਅਸੀਂ ਕਹਿੰਦੇ ਹਾਂ ਲੁੱਟ ਘਸੁੱਟ ਜਾਂ ਰੋਬਿੰਗ ਕਹਿ ਦਿੰਦੇ ਹਾਂ। ਉਹ 'ਚ ਕੀ ਹੁੰਦਾ ਕਿ ਜਿਹੜਾ ਬਕਸਾ ਤਕੜਾ ਉਹ ਕਮਜ਼ੋਰ ਬਕਸੇ ਦੇ ਵਿੱਚ ਜਾ ਕੇ ਰੋਬਿੰਗ ਕਰੂਗਾ, ਲੁੱਟ ਘਸੁੱਟ ਮਤਲਬ ਉਹਨਾਂ ਤੋਂ ਸ਼ਹਿਦ ਅਤੇ ਉਹਨਾਂ ਦੀ ਫੀਡ ਜਿਹੜੀ ਆ ਉਹ ਚੋਰੀ ਕਰ ਲੂਗਾ।
ਹੂੰ।
ਇਹ ਇਸ ਮੌਸਮ ਦੇ ਵਿੱਚ ਆਮ ਤੌਰ 'ਤੇ ਹੋ ਜਾਂਦਾ ਅਤੇ ਸਾਨੂੰ ਇਸ ਚੀਜ਼ ਨੂੰ ਰੋਕਣਾ ਚਾਹੀਦਾ।
ਤੇ ਰੋਬਿੰਗ ਦੀ ਵੀ ਗੱਲ ਹੋਈ, ਤੇ ਜਿਹੜਾ ਜੇ ਤੁਸੀਂ ਬਚਣਾ ਹੈਗਾ ਤਾਂ ਤੁਹਾਨੂੰ ਤਗੜੇ ਵੀ ਹੋਣਾ ਪੈਣਾ, ਤਾਂ ਹੀ ਤੁਸੀਂ ਬਾਕੀਆਂ ਨੂੰ ਮਾਰਕੁੱਟ ਕਰ ਸਕੋਗੇ।
ਹਾਂਜੀ।
ਤੇ ਇਸ ਟਾਈਮ ਤਾਂ ਖੁਰਾਕ ਹੀ ਬੜੀ ਘੱਟ ਹੈ, ਤੇ ਜਿਹੜੇ ਉਹਨਾਂ ਦੇ ਗਾਰਡ ਬੀਜ਼ ਹੈ ਉਹਨਾਂ ਦੇ ਉੱਤੇ ਵੀ ਹਮਲੇ ਹੋ ਰਹੇ ਆ, ਮਤਲਬ ਹਾਲਾਤ ਥੋੜ੍ਹੇ ਜਿਹੇ ਖਰਾਬ ਹੁੰਦੇ ਇਸ ਟਾਈਮ ਜੇ ਦੇਖਿਆ ਜਾਵੇ ਪਰ ਮਧੂ ਮੱਖੀਆਂ ਦੇ। ਜੀ
ਅਤੇ ਇਹਦੇ ਵਿੱਚ ਐਵੇਂ ਹੀ ਹੈ ਕਿ ਉਹੀ ਹੈ ਵੀ ਮੈਨੇਜਮੈਂਟ ਅਸੀਂ ਉਸ ਹਿਸਾਬ ਨਾਲ ਕਰਨੀ ਹੈ। ਅਸੀਂ ਜਿਹੜੇ ਜ਼ਿਆਦਾ ਕਮਜ਼ੋਰ ਬਕਸੇ ਹੈ ਨਾ, ਉਹਨਾਂ ਨੂੰ ਅਸੀਂ ਕੀ ਕਰ ਸਕਦੇ ਹਾਂ, ਕਿਸੇ ਹੋਰ ਤਕੜੇ ਬਕਸੇ ਨਾਲ ਉਹਨਾਂ ਨੂੰ ਮਿਲਾ ਸਕਦੇ ਹਾਂ। ਮਿਲਾਉਣ ਦਾ ਵੀ ਤਰੀਕਾ ਹੈਗਾ ਕਿ ਕਮਜ਼ੋਰ ਬਕਸੇ ਦੀ ਤੁਸੀਂ ਰਾਣੀ ਜਿਹੜੀ ਹੈਗੀ ਆ ਉਹਨੂੰ ਮਾਰ ਦਿਓ ਅਤੇ ਉਹਨੂੰ ਤਕੜੇ ਬਕਸੇ ਨਾਲ ਮਿਲਾ ਦਿਓ। ਇੱਕ ਉਹਨੂੰ ਅਸੀਂ ਅਖਬਾਰ ਵਾਲਾ ਤਰੀਕਾ ਕਹਿੰਦੇ ਹਾਂ, ਨਿਊਜ਼ਪੇਪਰ ਮੈਥਡ। ਉਹ ਅਸੀਂ ਉੱਪਰ ਲਗਾ ਕੇ ਨਿਊਜ਼ਪੇਪਰ, ਉਹ 'ਚ ਮੋਰੀਆਂ ਕਰਕੇ ਕਮਜ਼ੋਰ ਬਕਸੇ ਦੇ ਫਰੇਮ ਉੱਤੇ ਲਾ ਦੇਣੇ ਨੇ। ਹੌਲੀ ਹੌਲੀ ਉਹ ਜਿਹੜੇ ਆਪਸ ਦੇ ਵਿੱਚ ਬਿਨਾਂ ਲੜੇ ਇੱਕ ਬਕਸੇ ਦੇ ਰੂਪ 'ਚ ਉਹ ਕੰਮ ਕਰਨ ਲੱਗ ਜਾਂਦਾ। ਇਸ ਤਰੀਕੇ 'ਚ ਆਪਾਂ ਕਮਜ਼ੋਰ ਬਕਸਿਆਂ ਨੂੰ ਤਕੜੇ ਬਕਸਿਆਂ ਨਾਲ ਮਿਲਾ ਕੇ ਉਹਨਾਂ ਨੂੰ ਉਹਨਾਂ ਦੀ ਸਟਰੈਂਥ ਵਧਾ ਸਕਦੇ ਹਾਂ।
ਜੀ ਡਾਕਟਰ ਸਾਹਿਬ, ਤੁਸੀਂ ਇਹ ਗੱਲ ਸਾਨੂੰ ਦੱਸੀ ਕਿ ਤੁਸੀਂ ਤਕੜਾ ਵੀ ਕਰ ਸਕਦੇ ਹੋ ਜੇ ਤੁਹਾਡਾ ਕੁਟੁੰਬ ਕਮਜ਼ੋਰ ਹੈ, ਔਰ ਮਧੂਮੱਖੀਆਂ ਕੁਝ ਆਪ ਵੀ ਐਕਸ਼ਨ ਲੈਂਦੀਆਂ ਹੋਣਗੀਆਂ, ਕਿਉਂਕਿ ਜਿਵੇਂ ਤੁਸੀਂ ਦੱਸਿਆ ਸ਼ੁਰੂਆਤ ਦੇ ਵਿੱਚ ਕਿ ਉਹਨਾਂ ਨੂੰ ਬੜੀ ਘੁਟਨ ਮਹਿਸੂਸ ਹੁੰਦੀ ਆ ਤਾਂ ਉਹ ਭੱਜਦੀਆਂ ਬਾਹਰ ਨੂੰ ਅਤੇ ਉਹਦੇ 'ਚ ਘਾਟਾ ਹੋ ਜਾਂਦਾ, ਤਾਂ ਫਿਰ ਇਹ ਕਿਸੇ ਹੋਰ ਛੱਤੇ 'ਤੇ ਜਾ ਕੇ ਅਟੈਕ ਕਰਨ ਦੀ ਕੋਸ਼ਿਸ਼ ਵੀ ਕਰਦੀਆਂ ਹੋਣਗੀਆਂ ਕਿ ਉੱਥੇ ਬੈਟਰ ਸਿਚੁਏਸ਼ਨਸ ਹੈ, ਕਿਉਂਕਿ ਇੱਕ ਆਮ ਜਿਹੜੀ ਜ਼ਿੰਦਗੀ ਆ ਉਹ ਇਹੀ ਸੋਚਦੀ ਹੈ ਕਿ ਮੈਂ ਹਰ ਬਿਹਤਰ ਥਾਂ 'ਤੇ ਜਾਣ ਦੀ ਕੋਸ਼ਿਸ਼ ਕਰਾਂ।
ਹੂੰ ਹੂੰ
ਅਸੀਂ ਤੁਹਾਡੇ ਤੋਂ ਆਖਰੀ ਸਵਾਲ ਇਹ ਪੁੱਛਦੇ ਹਾਂ ਕਿ ਮਧੂਮੱਖੀਆਂ ਉਦੋਂ ਕੀ ਕਰਦੀਆਂ ਨੇ?
ਹੂੰ ਘੱਟ ਗਿਣਤੀ ਘੱਟ ਹੋ ਜਾਂਦੀ ਹੈ ਨਾ, ਇਸ ਲਈ ਉਹ ਕਿਤੇ ਹੋਰ ਤਾਂ ਜਾ ਨਹੀਂ ਸਕਦੀਆਂ, ਜਾਂ ਭੱਜ ਸਕਦੀਆਂ ਜਾਂ ਆਪਾਂ ਉਹਨਾਂ ਨੂੰ ਉੱਥੇ ਹੀ ਮੈਨੇਜ ਕਰਾਂਗੇ ਦੋ ਬਕਸਿਆਂ ਨੂੰ ਮਿਲਾ ਕੇ।
ਜੀ ਸੋ ਜੀ ਡਾਕਟਰ ਸਾਹਿਬ, ਗੱਲ ਇਹ ਹੈ ਕਿ ਮਧੂਮੱਖੀਆਂ ਇੱਕ ਅਜਿਹਾ ਪ੍ਰਾਣੀ ਨੇ ਜਿਹੜੀਆਂ ਕਿ ਆਪਣੇ ਆਪ ਨੂੰ, ਆਪਣੇ ਘਰ ਨੂੰ ਗਰਮ ਰੱਖਣਾ ਵੀ ਜਾਣਦੀਆਂ, ਠੰਡਾ ਰੱਖਣਾ ਵੀ ਜਾਣਦੀਆਂ ਅਤੇ ਘੁਟਨ ਵਾਲੇ ਮਾਹੌਲ 'ਚੋਂ ਬਾਹਰ ਨਿਕਲਣਾ ਵੀ ਜਾਣਦੀਆਂ।
ਹੂੰ
ਪਰ ਸਾਨੂੰ ਇਹ ਨਿਰੀਖਣ ਕਰਦੇ ਰਹਿਣਾ ਚਾਹੀਦਾ ਕਿ ਸਾਡੀ ਮਧੂਮੱਖੀਆਂ ਸੇਫ ਹੈ, ਉਹਨਾਂ ਕੋਲ ਖਾਣ ਪੀਣ ਨੂੰ ਹੈ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਤਾਂ ਨਹੀਂ ਹੋ ਰਹੀ ਜਾਂ ਕੋਈ ਕੀੜੇ ਤਾਂ ਨਹੀਂ ਉਹਨਾਂ ਨੂੰ ਅਟੈਕ ਕਰ ਰਹੇ।
ਹਾਂਜੀ ਹਾਂਜੀ।
ਜੀ ਡਾਕਟਰ ਸਾਹਿਬ, ਤੁਸੀਂ ਜਾਂਦੇ ਜਾਂਦੇ ਕੀ ਸੰਦੇਸ਼ ਦਵੋਗੇ ਸਾਡੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਮਧੂਮੱਖੀ ਪਾਲਣ ਕਰਦੇ ਨੇ ਕਿ ਉਹ ਇਸ ਸਮੇਂ ਹੋਰ ਕੀ ਕੀ ਗੱਲਾਂ ਧਿਆਨ 'ਚ ਦੇਣ?
ਬਸ ਇੱਕ ਤਾਂ ਜਿਹੜੀ ਰੈਗੂਲਰ ਖੁਰਾਕ ਮੱਖੀਆਂ ਨੂੰ ਜ਼ਰੂਰ ਦੇਣ, ਉਹਨਾਂ ਦੇ ਬਕਸੇ ਹਵਾਦਾਰ ਬਣਾਉਣ, ਜਿਹੜਾ ਕਿ ਥੋੜ੍ਹਾ ਬਹੁਤ ਆਪਾਂ ਕੋਈ ਡੱਕੇ ਲਾ ਕੇ ਵਿੱਚ ਉਹਨਾਂ ਨੂੰ ਬਣਾ ਸਕਦੇ ਹਾਂ, ਅਤੇ ਉਹਨਾਂ ਨੂੰ ਦੁਸ਼ਮਣ ਕੀੜਿਆਂ ਤੋਂ ਬਚਾ ਕੇ ਰੱਖੋ ਅਤੇ ਖੁਰਾਕ ਦੀ ਕਮੀ ਹੈ ਜਿਹੜੀ ਇਸ ਟਾਈਮ 'ਤੇ ਨਹੀਂ ਆਉਣੀ ਚਾਹੀਦੀ। ਇਸ ਤਰੀਕੇ ਨਾਲ ਵਰਖਾ ਰੁੱਤ ਦੇ ਵਿੱਚ ਆਪਾਂ ਮੱਖੀਆਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ ਜੀ। ਧੰਨਵਾਦ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।